ਆਪਾਂ ਸਾਰਿਆਂ ਨੂੰ ਇੱਕ ਮਿੰਟ ਇਹ ਤਸੱਲੀ ਹੋਈ ਸਾਰਿਆਂ ਦੀ, ਖੜ ਜਾਓ। ਮੈਂ ਅਮਨੇ ਨੂੰ ਫੋਨ ਲਾਉਣਾ, ਖੜਾ ਖੜੋ ਬਾਈ, ਬੋਲਿਓ ਨਾ ਓਏ, ਆਪਾਂ ਨੂੰ ਤਸੱਲੀ ਹੋ ਜੇ ਇੱਕ ਵਾਰੀ, ਖੜ ਜਾ।
ਬਾਈ ਪਿੱਛੇ ਸ਼ਾਰਟ ਮਾਰ
ਹਾਂ, ਤਸੱਲੀ।
ਹੈ
ਜਾਂਦੇ ਨਹੀਂ ਆਪਾਂ ਉਹਨਾਂ ਚਿਰ,
ਦੂਜੇ ਚੈਨਲ ਗਲਤ ਹੈ ਨਾ ਕਿ ਫੋਨ ਆ ਰਿਹਾ ਵੀਰੇ
ਜਾਂਦੇ ਨਹੀਂ, ਜਾਂਦੇ ਨਹੀਂ ਆਪਾਂ ਕਿਤੇ
ਰਾਜ ਮੁੜ, ਇੱਕ ਮਿੰਟ। ਹੈਲੋ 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 ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ ਜਾਂ, ਦੱਸੀ ਕਿੱਥੇ ਜੇ ਆ ਗਿਆ।
ਜਾਂਦੇ ਨਹੀਂ, ਜਾਂਦੇ ਨਹੀਂ। ਹਾਂ, ਸਹੀ ਹੈ।
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਏ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਬੋਲੇ ਬਾਈ, ਇੱਕ ਮਿੰਟ ਧਿਆਨ ਨਾਲ ਸੁਣ ਲਓ।
ਬਾਈ। ਕਿਉਂ ਯਾਰ ਤੂੰ ਚੈਨਲ ਵਾਲੇ
ਜਾਇਓ ਨਾ।
ਅੱਜ ਤਾਂ ਇੱਕ ਗੱਲ ਤੇ ਮੋਹਰ ਲਾਤੀ ਪੱਕੀ ਪੰਜਾਬ ਦੇ ਲੋਕਾਂ ਨੇ ਵੀ ਜਿਹੜੀ ਜ਼ਬਾਨਬੰਦੀ ਭਗਵੰਤ ਕਰਨੀ ਚਾਹੁੰਦਾ ਹੈ, ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀ ਸਟਾਫ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ, ਉਹਦੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭਗਵੰਤ ਭੁੱਲ ਜਾ, ਇਹ ਪੱਤਾ ਮਾਰਦੇ ਪੱਤਾ ਵੀ ਤੂੰ ਜ਼ਬਾਨਬੰਦੀ ਕਰ ਦੇਗਾ।
ਪੱਟੀ ਮੇਚ ਕਰ ਪਿੱਛੇ ਕਰ ਲੈ ਯਾਰ, ਉਹਨਾਂ ਹੀ ਆਉਣੀ ਹੈ ਨਾ ਫੋਟੋ ਤਾਂ ਕੋਈ ਸਪੈਸ਼ਲ ਆਜੂ ਫੋਟੋ।
ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਕੁਝ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਯੋਧੇ ਦਿਖਾ ਦਿੱਤਾ ਤਿੰਨ ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਕੋਈ ਰੋਕਾਂ ਨੂੰ ਰੋਕ ਨਹੀਂ ਸਕਦੇ।
ਹਾਂ।
ਬਾਈ ਮੇਰੀ ਭਾਨੇ ਨਾਲ ਗੱਲ ਹੋ ਗਈ, ਭਾਨਾ ਗੱਡੀ 'ਚ ਬੈਠਾ, ਮੈਂ ਨਾਲ ਗੱਲ ਤੁਹਾਡੀ ਵੀ ਕਰਾ ਲਵਾਂ, ਸਪੀਕਰ ਤੇ ਲਾ ਹੀ ਲੈ। ਇੱਕ ਮਿੰਟ ਖੜ ਜਾਓ, ਆਪਾਂ ਸਾਰਿਆਂ ਨੂੰ ਇੱਕ ਮਿੰਟ। ਹੈਲੋ ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ ਜਾਂ, ਦੱਸੀ ਕਿੱਥੇ ਜੇ ਆ ਗਿਆ।
ਹਾਂ, ਸਹੀ ਹੈ।
ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਏ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਬੋਲੇ ਬਾਈ, ਇੱਕ ਮਿੰਟ ਚਾਹੁੰਦਾ ਡਰਾ ਕੇ, ਧਮਕਾ ਕੇ, ਕਟਾ ਕੇ, ਵੀਡੀਓ ਬਣਾ ਕੇ, ਨੰਗੇ ਕਰਾ ਕੇ, ਸੀ ਸਟਾਫ ਤਸ਼ੱਦਦ ਕਰਾ ਕੇ ਜ਼ਬਾਨਬੰਦੀ ਕਰਨੀ ਚਾਹੁੰਦਾ ਸੀ, ਉਹਦੇ ਮੋਹਰ ਆ ਪੰਜਾਬ ਦੇ ਲੋਕਾਂ ਦਾ ਵੀ ਭਗਵੰਤ ਭੁੱਲ ਜਾ, ਇਹ ਪੱਤਾ ਮਾਰਦੇ ਪੱਤਾ ਵੀ ਤੂੰ ਜ਼ਬਾਨਬੰਦੀ ਕਰ ਦੇਗਾ।
ਕੋਈ ਸਪੈਸ਼ਲ ਆਜੂ ਫੋਟੋ।
ਪਰ ਮੈਂ ਤਹਿ ਦਿਲੋਂ ਧੰਨਵਾਦ ਆ ਤੁਹਾਡਾ, ਪੰਜਾਬ ਦੇ ਲੋਕਾਂ ਦਾ, ਕਿ ਜਿਨ੍ਹਾਂ ਨੇ ਬਹੁਤ ਕੁਝ ਝੱਲਿਆ ਵੀ, ਥਾਣੇ 'ਚ ਵੀ ਬੰਦ ਕੀਤਾ ਗਿਆ, ਡਰਾਵੇ ਵੀ ਦਿੱਤੇ ਗਏ, ਡਾਂਗਾਂ ਵੀ ਮਾਰੀਆਂ ਗਈਆਂ, ਬੈਰੀਕੇਡ ਵੀ ਲਾਏ, ਪਰ ਤੁਸੀਂ ਪੰਜਾਬ ਦੇ ਯੋਧੇ ਦਿਖਾ ਦਿੱਤਾ ਤਿੰਨ ਤਰੀਕ ਨੂੰ ਕਿ ਜਦੋਂ ਪੰਜਾਬ ਧਾਰ ਲੈਂਦਾ, ਜਦੋਂ ਇੱਕ ਵਾਰੀ ਮਿੱਥ ਕੇ ਘਰ ਤੋਂ ਤੁਰ ਪੈਂਦੇ ਆ ਪੰਜਾਬ ਦੇ ਲੋਕ, ਫਿਰ ਕੋਈ ਰੋਕਾਂ ਨੂੰ ਰੋਕ ਨਹੀਂ ਸਕਦੀਆਂ। ਬੋਲੇ ਸੋਨਿਹਾ।
ਇਸ ਤੋਂ ਹੀ ਮੇਰੀ ਬੇਨਤੀ ਆ ਬਾਈ ਕਿ ਜਿੰਨਾ ਆਪਾਂ ਬੈਠਣਾ ਖੜਦੇ ਹਲੇ ਆਪਾਂ ਜਾਣਾ ਨਹੀਂ ਬਾਈ ਬਣ ਕੇ। ਹਾਂ, ਆਪਾਂ ਦਸ ਮਿੰਟ ਇੱਥੇ ਆਪਾਂ ਗੱਲਾਂ ਬਾਤਾਂ ਕਰਦੇ ਆ, ਇੰਨੇ ਉਹ ਆ ਹੀ ਜਾਣਾ ਉਹਨੇ, ਕੋਈ ਗੱਲ ਨਹੀਂ। ਤੁਹਾਨੂੰ ਬੇਨਤੀ ਆ ਕਿ ਤੁਸੀਂ ਵੈਸੇ ਉਹ ਮੇਰੀ ਗੱਲ ਜਿਹੜੀ ਹੋਈ ਆ। ਹਾਂਜੀ, ਕੀ ਹਾਲ ਆ? ਠੀਕ ਆ। ਮੈਂ ਕਿਤੇ ਦਿਓ ਭਾਈ, ਮੈਂ
ਲੱਖੇ ਬਾਈ, ਅੱਜ ਅ, bhaana sidhu ਨੂੰ ਰਿਹਾ ਕਰ ਦਿੱਤਾ ਗਿਆ, ਕਿਵੇਂ ਦੇਖਦੇ ਹੋ ਪੂਰੀ ਗੱਲ ਨੂੰ ਇਸ ਨੂੰ ਜੀ?
ਦੇਖੋ, ਮੈਂ ਕਹੂੰਗਾ ਜ਼ਬਰ ਦੇ ਖਿਲਾਫ ਇਹ ਲੋਕਾਂ ਦੀ ਜਿੱਤ ਆ। ਜਿਹੜੇ ਤਰੀਕੇ ਨਾਲ ਉਹਨੂੰ ਤਸ਼ੱਦਦ ਢਾਇਆ ਗਿਆ, ਉਹ ਤੇ ਉਹਨੂੰ ਨੰਗਾ ਕੀਤਾ ਗਿਆ ਸੀ, ਉਹਦੀਆਂ ਵੀਡੀਓ ਬਣਾ ਕੇ ਮੁੱਖ ਮੰਤਰੀ ਦੇਖਦਾ ਰਿਹਾ। ਇਹ ਉਹਦੇ ਖਿਲਾਫ ਜਿੰਨੇ ਮੇਰੇ, ਮੈਂ ਤਹਿ ਦਿਲੋਂ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ ਕਿ ਉਨੱਤੀ ਨੂੰ ਵੱਡਾ ਇਕੱਠ, ਤਿੰਨ ਨੂੰ ਇੰਨੀਆਂ ਰੋਕਾਂ ਲਾਈਆਂ, ਇੰਨਾ ਰੋਕਣ ਦੇ ਜਦੋਂ ਬੰਦੇ ਫੜ ਲਏ ਗਏ, ਬੰਦਿਆਂ ਨੂੰ ਕੁੱਟਮਾਰ ਕੀਤੀ, ਡਾਂਗਾਂ ਚਲਾਈਆਂ, ਬੈਰੀਕੇਡ ਲਾਏ, ਤਿੰਨ ਨੂੰ ਲੋਕ ਪਹੁੰਚੇ ਸੀ। ਪਰ ਮੈਂ ਕਹਿੰਦਾ ਉਹਨਾਂ ਲੋਕਾਂ ਦੀ ਜਿੱਤ ਹੈ। ਇੱਥੋਂ ਪਤਾ ਲੱਗ ਜਾਣਾ ਚਾਹੀਦਾ ਸਰਕਾਰਾਂ ਨੂੰ, ਹਕੂਮਤਾਂ ਨੂੰ ਵੀ ਇੱਥੇ ਲੋਕ ਇਕੱਠੇ ਹੁੰਦੇ ਨੇ, ਉੱਥੇ ਤੁਹਾਡੇ ਨਾਲ ਜ਼ਬਰ ਜ਼ੁਲਮ ਨਹੀਂ ਚੱਲੂਗਾ। ਤੇ ਇਹ ਆਵਾਜ਼ਾਂ ਵੀ ਨਹੀਂ ਦੱਬਣੀਆਂ, ਗੱਲ ਯਾਦ ਰੱਖਿਓ। ਜਿਵੇਂ ਤੁਸੀਂ ਭਾਨੇ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕੀਤੀ, ਚੈਨੀ ਖੋਹਣ ਦੇ ਪਰਚੇ, ਫਿਰੌਤੀਆਂ ਦੇ ਪਰਚੇ, ਤੁਸੀਂ ਉਹਦੇ ਉੱਤੇ ਬਰਫਾਂ ਵਾਲੇ ਪਾਣੀ ਪਾਏ, ਬਰਫ ਦੇ ਛੱਲੀਆਂ ਲਟਾਇਆ, ਨੰਗੇ ਕਰਕੇ ਵੀਡੀਓ ਬਣਾਈਆਂ। ਜਿੱਡਾ ਮਰਜ਼ੀ ਜੁਰਮ ਢਾ ਲਓ, ਜ਼ੁਲਮ ਦਾ ਜਵਾਬ ਦੇਣੇ ਕੌਮ ਜਾਣਦੀ ਹੈ।
ਹੁਣ ਜਿਹੜਾ ਨਵਾਂ ਪਰਚਾ ਹੋਇਆ ਸੀ ਵਿੱਚ ਹੀ ਤੁਹਾਡੇ ਖਿਲਾਫ ਹੋਇਆ ਸੀਗਾ, ਉਹਦੇ ਬਾਰੇ ਕੀ ਕਹਿਣਾ?
ਹਾਂਜੀ,
ਜਿਹੜਾ ਨਵਾਂ ਪਰਚਾ ਹੋਇਆ ਤੁਹਾਡੇ ਖਿਲਾਫ ਹੋਇਆ ਸੀ
ਨਹੀਂ, ਨਵੇਂ ਪਰਚੇ ਦਾ ਨਹੀਂ ਮੈਨੂੰ ਪਤਾ ਜੀ ਕੀ ਹੋਇਆ।
ਭਾਨੇ ਦੀਆਂ ਭੈਣਾਂ ਦੇ ਖਿਲਾਫ।
ਅ, ਲੱਖਾ ਜੀ, ਅੱਗੇ ਅੱਗੇ ਜੋ ਇਸ ਤਰ੍ਹਾਂ ਜੋ ਅੱਗੇ ਜਿਵੇਂ ਪਹਿਲਾਂ bhaana sidhu ਕੰਮ ਕਰਦਾ ਰਿਹਾ, ਉਹ ਇਸ ਤਰ੍ਹਾਂ ਹੀ ਜਾਰੀ ਰੱਖੋ। lakha sidhana ਦੀ ਟੀਮ ਅੱਗੇ ਜਾਰੀ ਰੱਖੋ ਕੰਮ ਜੀ ਇਹ।
ਮੈਂ ਕਹਿੰਦਾ ਸਾਡੀ ਸਾਰੀ ਟੀਮ ਹੈ ਪਹਿਲਾਂ ਹੀ ਆਵਾਜ਼ ਦੇ ਚੁੱਕਿਆ ਵੀ ਅਸੀਂ ਤਾਂ ਮਰੇ ਪਏ ਸਿਵਿਆਂ 'ਚੋਂ ਵੀ ਬੋਲਾਂਗੇ ਯਾਰ, ਉੱਥੋਂ ਵੀ ਆਵਾਜ਼ ਹੈ ਪੰਜਾਬ ਲਈ ਗੂੰਜੂਗੀ। ਉਹ ਭਾਨਾ ਹੋਵੇ, ਲੱਖਾ ਹੋਵੇ, ਸਾਡਾ ਕੋਈ ਵੀ ਸਾਥੀ ਹੋਵੇ, ਕੋਈ ਵੀ ਪੰਜਾਬ ਲਈ ਲੜਨ ਵਾਲਾ ਬੰਦਾ ਹੋਵੇ।
ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਸਾਥ ਦਿੱਤਾ ਤੁਹਾਡਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਕਹਿੰਦਾ ਯਾਰ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ। ਇਹ ਲੋਕ ਇੱਕ ਆਵਾਜ਼ ਤੇ ਆਉਂਦੇ ਆ। ਪਰ ਮੈਂ ਗੱਲ ਕਹਿਣੀ ਚਾਹੁੰਦਾ, ਸੁਣ ਲਓ ਧਿਆਨ ਨਾਲ। ਜਦੋਂ ਮੈਂ ਅਸੀਂ ਤਿੰਨ ਤਰੀਕ ਨੂੰ ਮੂਹਰੇ ਪਹੁੰਚੇ ਨਾ ਉੱਥੇ ਸੜਕ ਦੇ ਉੱਤੇ, ਅਸੀਂ ਉਹ ਚਾਰ ਪੰਜ ਸੌ ਜਾਣਾ ਸੀ, ਥੋੜੇ ਹੀ ਬੰਦੇ ਵਾਲੇ ਆਏ ਨਹੀਂ, ਪਿੱਛੇ ਆ ਰਹੇ ਸੀ। ਇੱਕ ਏਡੀਜੀ ਹੈ ਜਗਰਿੰਦਰ ਸਿੰਘ ਢਿੱਲੋਂ, ਮੈਨੂੰ ਕਹਿੰਦਾ ਤੂੰ ਡਿਟੇਨ ਹੋ ਜਾ, ਤੇਰੀ ਗ੍ਰਿਫਤਾਰੀ ਪਾ ਦਿੰਦੇ, ਇਹਨਾਂ ਨੂੰ ਖੰਡਿਆ ਦਾਂਗੇ। ਮੈਂ ਕਿਹਾ ਇਹ ਗੱਲ ਕਿਸੇ ਨਾਲ ਹੋਰ ਨਾ ਕਰੋ, ਮੈਂ ਆਹ ਲੋਕਾਂ ਨੂੰ ਧੋਖਾ ਦਊਂਗਾ। ਜਿਹੜੇ ਬੰਦੇ ਅੱਜ ਇੱਕ ਬੋਲ ਤੇ ਹੱਕ ਤੇ ਸੱਚ ਲਈ ਆਏ ਆ, ਇਹਨਾਂ ਦੇ ਕੋਈ ਨਿੱਜ ਨਹੀਂ ਹੈਗੇ, ਇਹਨਾਂ ਦੇ ਕੋਈ ਨਿੱਜੀ ਲਾਲਚ ਨਹੀਂ, ਕੋਈ ਕੰਮ ਨੂੰ ਨਹੀਂ ਆਏ, ਇਹ ਜ਼ੁਲਮ ਦੇ ਖਿਲਾਫ ਉੱਠ ਕੇ ਆਏ ਆ। ਕਹਿੰਦਾ ਆਗੂ ਤਾਂ ਐਂ ਕਰਦੇ ਹੁੰਦੇ, ਨਿਰਬੰਧ ਹੋ ਜਾਂਦੇ ਹੁੰਦੇ ਆ। ਮੈਂ ਕਿਹਾ ਹੋਰ ਹੋਣਗੇ, ਅਸੀਂ ਤਾਂ ਆਏ ਆ, ਇਹਨਾਂ ਦੇ ਮੂਹਰੇ ਖੜ ਕੇ ਲੜਾਂਗੇ। ਡਾਂਗਾ ਮਾਰਨੀਆਂ ਡਾਂਗਾ ਮਾਰ ਦਿਓ, ਚੱਕ ਕੇ ਸੱਟਣਾ ਚੱਕ ਕੇ ਅੰਦਰ ਸਿੱਟ ਦਿਓ। ਤੇ ਇਹ ਗੱਲਾਂ ਮੈਨੂੰ ਤਾਂ ਇਹ ਗੱਲ ਕਹਿਤੀ, ਸੁਣਨ ਵਾਲੀ ਗੱਲ ਆ ਵੀ ਤੂੰ ਗ੍ਰਿਫਤਾਰੀ ਦੇ ਦੇ। ਜਿਹੜੇ ਸਾਡੇ ਹੋਰ ਕਿਸਾਨ ਆਗੂ ਸੀ ਉਹਨਾਂ ਨੂੰ ਕਹਿੰਦੇ, ਲੱਖਾ ਕਹਿੰਦਾ ਮੈਨੂੰ ਗ੍ਰਿਫਤਾਰ ਕਰ ਲਓ, ਕੋਈ ਗੱਲ ਨਹੀਂ। ਜਾਣੇ ਪਾੜਦੇ ਕਿਵੇਂ ਆ, ਨੀਤੀ ਕਿੰਨੀ ਖਤਰਨਾਕ ਆ। ਇੱਥੇ ਇੱਕ ਮੁੰਡਾ ਮੈਨੂੰ ਮਿਲਿਆ ਹਸਪਤਾਲਾਂ ਤੋਂ ਆ, ਕਹਿੰਦਾ ਬਾਈ ਜਦੋਂ ਅਸੀਂ ਪਹੁੰਚੇ ਨਾ ਉੱਥੇ ਮੋਰਚੇ 'ਚ, ਕਹਿੰਦਾ ਸਾਨੂੰ ਇੱਕ ਐਸ ਪੀ ਮਿਲਿਆ, ਕਹਿੰਦਾ ਤੁਸੀਂ ਐਵੇਂ ਬਹਾਨੇ ਦੇ ਮਗਰ ਤੁਰੇ ਫਿਰਦੇ ਆ, ਸਾਡੇ ਕੋਲ ਤਾਂ ਰਿਕਾਰਡ ਪਿਆ, ਸਾਡੇ ਕੋਲ ਰਿਕਾਰਡਿੰਗ ਪਈ ਹੈ। ਦੋ ਲੱਖ ਨੱਬੇ ਹਜ਼ਾਰ ਰੁਪਈਆ ਕਹਿੰਦੇ ਕਿਸੇ ਨੇ ਭਾਨੇ ਦਾ ਮੜਵਾਇਆ ਸੀ, ਕਹਿੰਦੇ ਦੋ ਲੱਖ ਰੁਪਈਆ ਉਹਨੂੰ ਦਵਾ ਤਾ, ਨੱਬੇ ਹਜ਼ਾਰ ਭਾਨੇ ਨੇ ਰੱਖ ਲਿਆ। ਵੀ ਲੋਕਾਂ ਦੇ ਵਿੱਚੋਂ ਭਾਨੇ ਦੀ ਜਿਹੜੀ ਬਣੀ ਹੋਈ ਛੇ ਆ ਉਹ ਖਤਮ ਕਰੋ। ਇਹ ਉਹੀ ਗੱਲਾਂ ਮੈਂ ਬਾਰ-ਬਾਰ ਕਰਦਾ ਵੀ ਕਿਵੇਂ ਕਿਸੇ ਕਿਰਦਾਰ ਨੂੰ ਮਾਰਦੇ ਨੇ। ਇਹ ਇਸ ਕਰਕੇ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਆ ਵੀ ਪੁਲਿਸ ਤੁਹਾਨੂੰ ਡਰਾ ਕੇ ਵੀ, ਤੁਹਾਨੂੰ ਦਫਾੜ ਕਰਕੇ ਵੀ, ਤੁਹਾਡੇ ਬੰਦਿਆਂ ਖਿਲਾਫ ਏਜੰਡੇ ਵੀ ਚਲਾਉਂਦੀ ਆ, ਕਿ ਨੈਟ ਵੀ ਘੜਦੀ ਹੈ, ਵਰਤਾਂਤ ਸਿਰਜਦੀ ਹੈ। ਇਹ ਸਮਝਣ ਦੀ ਲੋੜ ਆ। ਅੱਜ ਦੀ ਜਿਹੜੀ ਜਿੱਤ ਹੈ ਇਹ ਜ਼ਬਰ ਦੇ ਖਿਲਾਫ ਜਿੱਤ ਹੈ, ਇਹ ਜ਼ਬਾਨ ਬੰਦੀ ਦੇ ਖਿਲਾਫ ਜਿੱਤ ਹੈ। ਜਿਹੜਾ ਕਹਿੰਦਾ ਨਾ ਭਗਵੰਤ ਕਿ ਮੋਦੀ ਜ਼ਬਾਨਬੰਦੀ ਕਰ ਰਿਹਾ ਦਿੱਲੀ ਦੇ ਵਿੱਚ, ਇਹ ਪੰਜਾਬ ਜਿਹੜੀ ਜ਼ਬਾਨਬੰਦੀ ਕਰ ਰਿਹਾ ਸੀ, ਇਹ ਉਹਦੇ ਖਿਲਾਫ ਲੋਕਾਂ ਨੇ ਅੱਜ ਮੋਹਰ ਲਾਤੀ ਕਿ ਇਹ ਜ਼ਬਾਨਬੰਦੀ ਪੰਜਾਬ 'ਚ ਨਹੀਂ ਹੁਣ ਜਿੰਨਾ ਮਰਜ਼ੀ ਜ਼ੋਰ ਲਾ ਲੈ।
ਵੀਰ ਜੀ, ਜਿਹੜੇ ਲੱਖੇ ਦੀ
ਹੁਣ ਪੈਸੇ ਮੁੱਕ ਗਏ ਜਥੇਬੰਦੀਆਂ ਕੋਲੋਂ, ਹੁਣ ਫੰਡ ਇਕੱਠਾ ਕਰਨ ਦੇ ਵਾਲੇ ਦਿੱਲੀ ਨੂੰ ਚੱਲ ਪਏ। ਹੁਣ ਇਹ ਇਹ ਜਿਹੜੇ ਏਜੰਡੇ ਨੇ ਜਾਂ ਇਹ ਸੜਕਾਂ ਤੇ ਬਹਿ ਜਾਂਦੇ ਨੇ ਯਾਰ, ਇਹ ਲੋਕਾਂ ਨੂੰ ਤੰਗ ਕਰਦੇ ਨੇ ਯਾਰ। ਤੁਸੀਂ ਹੁਣ ਨਾ, ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀਗਾ, ਕੋਈ ਪਰਿਵਾਰ ਜਾ ਰਿਹਾ ਗੱਡੀ ਤੇ, ਉਹ ਤੇਰਾਂ ਮਹੀਨੇ ਪਹਿਲਾਂ ਦਿੱਲੀ ਬੈਠੇ ਦੇ ਸੱਤ ਸੌ ਬੰਦਾ ਮਾਰਿਆ ਗਿਆ, ਜਾਂ ਅੱਜ ਵੀ ਪਰਚੇ ਚੱਲੀ ਜਾਂਦੇ ਆ ਕਈ ਬੰਦਿਆਂ ਦੇ ਉੱਤੇ। ਉਹਨਾਂ ਬੰਦਿਆਂ ਦਾ ਕੀ ਕਸੂਰ ਆ? ਲੜਕੀ ਦੀ ਖਾਤਰ ਰਹੇ ਆ ਬਈ। ਉਹਨਾਂ ਦਾ ਕੋਈ ਨਿੱਜੀ ਰੌਲਾ ਕਿ ਘਰ ਦਾ ਰੌਲਾ ਹੈ, ਕੋਈ ਆਪਣੇ ਵੱਟ ਦੀ ਕੋਈ ਖਾਲ ਦਾ ਰੌਲਾ ਉਹਨਾਂ ਦਾ? ਲੜਾਈ ਤਾਂ ਜਿਹੜੇ ਹਮਲੇ ਆ ਰਹੇ ਨੇ, ਨਿਊ ਵਰਲਡ ਆਰਡਰ ਦੀਆਂ ਨੀਤੀਆਂ ਆ ਗਈਆਂ, ਨਿਊ ਐਜੂਕੇਸ਼ਨ ਪਾਲਿਸੀਆਂ ਆ ਗਈਆਂ, ਤੁਹਾਨੂੰ ਜਮਾਂ ਤਬਾਹ ਕਰ ਦਿੱਤਾ ਗਿਆ। ਚੰਡੀਗੜ੍ਹ ਦੇ ਵਿੱਚ ਅੱਸੀ ਪਰਸੈਂਟ ਇਹ ਕਹਿੰਦੇ ਜਿਹੜੇ ਚੰਡੀਗੜ੍ਹ ਦੇ ਜੰਮਪਲ ਉਹਨੂੰ ਨੌਕਰੀਆਂ ਮਿਲਣਗੀਆਂ। ਹੁਣ ਚੰਡੀਗੜ੍ਹ 'ਚ ਕੌਣ ਰਹਿ ਰਿਹਾ ਇਸ ਇਸ ਵੇਲੇ? ਪੰਜਾਬੀ ਤਾਂ ਹੈ ਹੀ ਨਹੀਂ ਨਾ, ਹਰਿਆਣੇ ਵਾਲੇ ਆ, ਸਾਰਾ ਹਿਮਾਚਲ ਤੇ ਯੂਪੀ ਬੈਠਾ ਹੈ। ਸੱਠ ਤੇ ਚਾਲੀ ਦਾ ਅਨੁਪਾਤ ਸੀਗਾ ਚੰਡੀਗੜ੍ਹ ਦਾ, ਸੱਠ ਫੀਸਦੀ ਹਿੱਸਾ ਪੰਜਾਬ ਦਾ, ਚਾਲੀ ਫੀਸਦੀ ਹਿੱਸਾ ਹਰਿਆਣੇ ਦਾ ਸੀ, ਉਹ ਖਤਮ ਕਰਤਾ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਪੰਜਾਬ ਨੂੰ ਕਰਤਾ, ਡੈਮਾਂ ਦੇ ਪ੍ਰਬੰਧ ਪੰਜਾਬ ਕੋਲੋਂ ਖੋਹ ਲਏ, ਪਾਣੀ ਸਾਡਾ ਖੋਹ ਕੇ ਲੈ ਗਏ, ਬੋਲੀ ਸਾਡੀ ਮਾਰੀ ਜਾਂਦੇ, ਇਤਿਹਾਸ ਸਾਡਾ ਮਿਟਾਈ ਜਾਂਦੇ ਆ, ਠੀਕ ਹੈ ਨਾ, ਸਾਡੀ ਜਵਾਨੀ ਮਾਰੀ ਜਾਂਦੇ ਸਾਜ਼ਿਸ਼ਾਂ ਦੇ ਤਹਿਤ। ਚੌਵੀ ਤੋਂ ਜਨਵਰੀ ਤੋਂ ਉੱਤਰਾਖੰਡ ਦੇ ਮੁੱਖ ਮੰਤਰੀ ਦਾ ਉਹਨੇ ਕਾਨੂੰਨ ਬਣਾਤਾ ਉੱਤਰਾਖੰਡ ਦੇ ਮੁੱਖ ਮੰਤਰੀ ਨੇ ਵੀ ਕੋਈ ਵੀ ਬਾਹਰੋਂ ਬੰਦਾ ਆ ਕੇ ਉੱਤਰਾਖੰਡ ਦੇ ਵਿੱਚ ਇੱਕ ਗਿੱਠ ਜ਼ਮੀਨ ਨਹੀਂ ਖਰੀਦ ਸਕਦਾ। ਇਹ ਕਾਨੂੰਨ ਹਿਮਾਚਲ 'ਚ ਵੀ ਹੈਗਾ। ਆਪਾਂ ਰਾਜਸਥਾਨ ਜਾ ਵੜੋ, ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਉੱਥੇ ਹੈ ਕੀ ਨਾ ਰੇਤਾ ਹੀ ਹੈ। ਕੀ ਇਹ ਕਾਨੂੰਨ ਪੰਜਾਬ 'ਚ ਨਹੀਂ ਬਣ ਸਕਦਾ ਵੀ ਕੋਈ ਬਾਹਰੋਂ ਬੰਦਾ ਆ ਕੇ ਪੰਜਾਬ ਜ਼ਮੀਨ ਨਾ ਖਰੀਦ ਸਕੇ ਬਾਈ? ਜੇ ਕਾਨੂੰਨ ਹਿਮਾਚਲ 'ਚ ਹੈ, ਜੇ ਕਾਨੂੰਨ ਉੱਤਰਾ
ਫੇਰ ਤਾਂ ਤੁਸੀਂ ਬਹਿ ਜਾਓ ਵੀਰ ਬਣ ਕੇ, ਆਹ ਥਾਂ ਸਾਰਾ ਵਿਹਲਾ ਹੀ ਪਿਆਗਾ। ਜਦੋਂ ਆ ਵੀਡੀਓ ਦਿਖਾਊਗਾ ਨਾ, ਆਹ ਥਾਂ ਖਾਲੀ ਆਊਗਾ। ਜੇ bhaana sidhu ਦੇ ਹੱਕ ਚ ਆਇਓ ਵੀਰ ਬਣ ਕੇ, ਆਹ ਥਾਂ ਸਾਰਾ ਖਾਲੀ ਪਿਆ, ਇੱਥੇ ਬਹਿ ਜੱਜ ਕੇ।
ਤੇ ਪਰ ਆਪਣਾ lakha sidhana ਵੀ ਆ ਗਿਆ, ਇਹ ਵੀ ਆਪਣਾ ਵਿਚਾਰ ਸਾਂਝੇ ਕਰਨਗੇ। ਹੋਰ ਵੀ ਆਪਣੇ ਜਥੇਬੰਦੀਆਂ ਦੇ ਆਗੂ ਆਉਣ ਵਾਲੇ ਨੇ, ਸਾਰੇ ਵਿਚਾਰ ਕਰਨਗੇ। ਕਿਉਂ ਵੀ ਸੀਆਈਡੀ ਵੀ ਆ ਗਈ, ਸੀਆਈਡੀ ਉਹ ਖੜੀ ਆ ਪਰਲੇ ਪਾਸੇ, ਚਿੱਟੀ ਦਾੜੀ ਆ, ਬੰਨੀ ਦਾੜੀ ਆ ਬਾਈ ਦੀ, ਸਾਡਾ ਹੀ ਬੰਦਾ, ਮੇਰਾ ਭਰਾ ਆਪਣਾ। ਤੇ ਵੀਰ ਬਣ ਕੇ ਬਹਿ ਜਾਓ ਟੇਕ ਕੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਰਫ ਦਸ ਮਿੰਟਾਂ ਦੇ ਵਿੱਚ ਵਿੱਚ ਲੱਖਾ ਸਿੰਘ ਜੀ ਆਪ ਜੀ ਦੇ ਸਨਮੁਖ ਹੋਣਗੇ। ਉਸ ਤੋਂ ਪਹਿਲਾਂ ਜੇ ਕੋਈ ਬੁਲਾਰਾ ਹੈਗਾ ਤਾਂ ਜਦੋਂ ਤੱਕ ਬੁਲਾਈ ਚਲੋ, ਟੁੱਟੀਆਂ ਫੁੱਟੀਆਂ ਦਾ ਮਾਰਨੋਂ ਆਪਾਂ ਹਟਦੇ ਨਹੀਂ ਹੈਗੇ, ਠੀਕ ਆ? ਐ ਨਹੀਂ ਹੈਗਾ ਵੀ ਮਸਾਲਾ ਮੁੱਕ ਗਿਆ।
ਅੱਜ ਕੱਲ੍ਹ ਤੁਹਾਨੂੰ ਪਤਾ ਹੈ ਗੱਡੀ ਕੋਈ ਨਹੀਂ ਹੌਲੀ ਤੋਰਦਾ। ਤੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇੱਧਰ ਆ ਕੇ ਬਹਿ ਜਾਓ, ਜੇ ਭਾਨੇ ਸਿੱਧੂ ਨੂੰ ਤੁਸੀਂ ਭਰਾ ਮੰਨਦੇ ਹੋ।